आज फिलोर दे दरबार चिस्ती साबरी बाबा ब्रह्मदास डेरे दे, दे कम्युनिटी हाल विखे अंबेडकर सेना आफ इंडिया वल्लो बाबा साहेब पीमराव अंबेडकर जी दा परिणिवान दिवस खूनदान कैंप लाके मनाया गया इस मौके सैंकड़े खुndanियां ने खून दान करके लोकपलाई विच अपना योगदान पाया इस मौके पत्रकारान नु जानकारी दंदे कांग्रेसी आगु अमृतपाल पहुंचले गुराया ब्लड बैंक डोनेट तो हैप्पी माही जी ने कहा है कि सारियां खून दान करना चाहिए ता जो किसे नु खून दी लोड़ पेंदी है ता उसकी जान बचाई जा सके ते उन्होंने दसया है कि खून दान करण वाले दे विच एक डर है कि

ਬਾਬਾ ਸਾਹਿਬ ਡਾਕਟਰ ਬੀੜਗਰ ਜੀ ਦੇ ਪ੍ਰੀ ਨਰਣ ਦਿਵਸ ਨੂੰ ਸਮਰਪਤ ਅੱਜ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਔਰ ਅੱਜ ਦੇ ਮੌਕੇ ਤੇ ਅਸੀਂ ਸਵਰਗੀ ਸ਼੍ਰੀ ਲੇਖਰਾਜ ਮਿਲਗਾ ਜੀ ਨੂੰ ਵੀ ਯਾਦ ਕਰ ਰਹੇ ਹਾਂ ਉਹਨਾਂ ਦੀ ਵਰਸੀ ਸੀ 10 ਦਸੰਬਰ ਨੂੰ ਔਰ ਸੰਕਟਾਂ ਤੇ ਬੜਾ ਅਛਾ ਹੈ ਔਰ ਬੱਕਰੇ ਬੱਕਰੇ ਪੰਡਾਂ ਤੋਂ ਖੂਨਦਾਨ ਇੱਥੇ ਪਹੁੰਚ ਰਹੇ ਆ ਖੂਨਦਾਨ ਕਰਨਾ ਇੱਕ ਚੰਗਾ ਕੰਮ ਹੈ ਔਰ ਇਹਦਾ ਖੂਨ ਹੈ ਲੋੜਵੰਦਾਂ ਦੇ ਕੰਮ ਆਉਂਦਾ ਔਰ ਉਹਨਾਂ ਦਾ ਜੀਵਨ ਦਾੰਡਾ ਕੰਮ ਕਰਦਾ ਇਹ ਬਾਬਾ ਸਾਹਿਬ ਡਾਕਟਰ ਮੀਡਗਰਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਬਚਾਉਣ ਦੇ ਉਪਰਾਲੇ ਲਈ ਇਹ ਕੋਸ਼ਿਸ਼ ਕਰ ਰਹੇ ਹੈ ਛੋਟੀ ਜੀ ਕੋਸ਼ਿਸ਼ ਹੈ ਔਰ ਉਹਨਾਂ ਦੇ ਅੰਦੋਲਨ ਨੂੰ ਹੋਰ ਪਰਫੁੱਲਤ ਕਰਨ ਦੇ ਲਈ ਐਦਾਂ ਦੇ ਉਪਰਾਲੇ ਜਿਹੜਾ ਜੱਥੇਬੰਦੀ ਕਰਦੇ ਰਹੇਗੀ ਮੈਨੂੰ ਵੀ ਜੱਥੇਬੰਦੀ ਨੇ ਤੇ ਬੁਲਾਇਆ ਮੌਕਾ ਦਿੱਤਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਅੱਜ ਬ੍ਰਾਇਨ ਬਲੱਡ ਸਰਵਰ ਤੋਂ ਹੈਪੀ ਮਾਈ ਜੀ ਔਰ ਟੀਮਾਂ ਦੇ ਨਾਲ ਆਏ ਆ ਇੱਥੇ ਡੀ ਐਮ ਸੀ ਸੀ ਐਮ ਸੀ ਔਰ ਰਗੁਨਾਥ ਹਸਪੀਟਲ ਤੋਂ ਜਿਹੜੀਆਂ ਤੇ ਬਲੱਡ ਬੈਂਕ ਦੀਆਂ ਟੀਮਾਂ ਜਿਹੜੀਆਂ ਆਈਆਂ ਹੋਈਆਂ ਔਰ ਵੱਖਰੇ ਵੱਖਰੇ ਨੌਜਵਾਨ ਸਾਥੀ ਔਰ ਬਥਰੀ ਵਖਰੀ ਉਮਰ ਦੇ ਲੋਕ ਜਿਹੜੇ ਆ ਉਹ ਬੜੇ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਲੀ ਸਰ ਅੱਜ ਬਾਬਾ ਸਾਹੂ ਦਾ ਬਲੱਡ ਬੈਂਕ ਲਗਾਇਆ ਗਿਆ ਉਹਨਾਂ ਨੂੰ ਯਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ ਕਿ ਕਿੰਨੇ ਕੈਂਪਲ ਇਹ ਜਿਹੜੇ ਹੁਣ ਤੱਕ ਇਹ ਜਿਹੜੇ ਬਲੱਡ ਦੇ ਮੈਚ ਡਾਕਟਰ ਵੀਰ ਅਮਰਜਿਤ ਕਰ ਜੀ ਦੇ ਜੀਵਨ ਜਿਹੜਾ ਪ੍ਰੇਨਿਰਵਾਨ ਦੇ ਵਿੱਚ ਨੂੰ ਜਿਹੜਾ ਸਮਰਪਿਤ ਖੂਨਦਾਨ ਕੈਂਪ ਹੈਗਾ ਉਹ ਅੱਜ ਅਕਲਪੁਰ ਰੋਡ ਅ ਵਿਕੈ ਲਗਾਇਆ ਜਾ ਰਿਹਾ ਸੋ ਅੱਜ ਵੱਡਾ ਇਕ ਉਪਰਾਲਾ ਬੇਸਕਿਰ ਸੈਨਾ ਦਾ ਔਰ ਇਹ ਹਰ ਸਾਲ ਇੱਡੀ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ ਔਰ ਸਾਡੀ ਟੀਮ ਗ੍ਰੈਂਡ ਬਲੱਡ ਸੇਵਾ ਮਿਸ਼ਨ ਸਹਿਯੋਗ ਕਰਦੀ ਇਹਨਾਂ ਦੇ ਨਾਲ ਅ ਖੂਨਦਾਨ ਦੇਣਾ ਇੱਕ ਵੱਡਾ ਕਦਮ ਹੈ ਔਰ ਵੱਡਾ ਉਪਰਾਲਾ ਹੈ ਕਿਉਂਕਿ ਇਹਦੇ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਸੋ ਇੱਕ ਜਿਹੜਾ ਸਾਨੂੰ ਰੱਬ ਨੇ ਮੌਕਾ ਦਿੱਤਾ ਹੈ ਕਿਉਂਕਿ ਇਨਸਾਨ ਇਨਸਾਨ ਨੂੰ ਬਲੱਡ ਡੋਨੇਟ ਕਰ ਸਕਦਾ ਹਲੇ ਤੱਕ ਬਲੱਡ ਦੀ ਡੁਪਲੀਕੇਸੀ ਨਹੀਂ ਬਣੀ ਹੈ ਕਿ ਜਿਹਦੇ ਨਾਲ ਕਿਸੇ ਨੂੰ ਬਚਾਇਆ ਜਾ ਸਕੇ ਸੋ ਇੱਕ ਉਪਰਾਲਾ ਜਿਹੜਾ ਹੈਗਾ ਲੋਕਾਂ ਦਾ ਔਰ ਰੱਬ ਦਾ ਜਿਹੜਾ ਆਸ਼ੀਰਵਾਦ ਹੈ ਸਾਨੂੰ ਮਿਲਿਆ ਬਲੱਡ ਡੋਨੇਸ਼ਨ ਲਈ ਜਰੂਰ ਇਹਦਾ ਭਰਪੂਰ ਫਾਇਦਾ ਲੈਣਾ ਚਾਹੀਦਾ ਜਿਉਂਦੇ ਜੀ ਖੂਨਦਾਨ ਕਰਕੇ ਲੋਕਾਂ ਦੀ ਕੀਮਤੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਅ ਜੇਦੇ ਰਾਜ ਮਰੀਜ਼ਾਂ ਵਾਸਤੇ ਜਦੋਂ ਤੁਸੀਂ ਹਸਪੀਟਲਾਂ 'ਚ ਜਾਂਦੇ ਹੋ ਉਦੋਂ ਪਤਾ ਲੱਗਦਾ ਬਲੱਡ ਦੀ ਵੈਲਿਊ ਕੀ ਹੈ ਕਿਉਂਕਿ ਲੋਕ ਦਰ ਬੁਤਰ ਭਟਕਦੇ ਆ ਕਿ ਸਾਨੂੰ ਬਲੱਡ ਚਾਹੀਦਾ ਉਸ ਟਾਈਮ ਐਨ ਜੀਓ ਦੇ ਡਿਪੈਂਡਡ ਨਾ ਹੋਈਏ ਆਪਾਂ ਆਤਮ ਨਿਰਭਰ ਬਲੱਡ ਬੈਂਕਾਂ ਨੂੰ ਕਰੀਏ ਕਿ ਜਦੋਂ ਵੀ ਕੋਈ ਲੋਕ ਜਾਨ ਉੱਤੇ ਐਨ ਜੀਓ ਦਾ ਸਹਾਰਾ ਵੀ ਲੋਡ ਨਾ ਪਵੇ ਸਾਨੂੰ ਲੋਕ ਡਾਇਰੈਕਟ ਬੈਂਕਾਂ ਨੂੰ ਜਾ ਕੇ ਬਲੱਡ ਮਿਲੇ ਉਹਦੇ ਲਈ ਸਾਨੂੰ ਆਪਣੀ ਜਿਹੜੀ ਪਰਸੈਂਟੇਜ ਆ ਬਲੱਡ ਦੀ ਜਿਹੜੇ ਇੰਡੀਆ ਦੇ ਵਿੱਚ ਲੋਕ ਜਿਹੜੇ ਆ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 1.5% ਤੱਕ ਲੋਕ ਜਿਹੜੇ ਆ ਬਲੱਡ ਡੋਨੇਟ ਕਰਦੇ ਔਰ ਦੁਬਾਰਾ ਦੁਬਾਰਾ ਉਹੀ ਲੋਕ ਬਲੱਡ ਡੋਨੇਟ ਕਰਦੇ ਤਾਂ ਲੋਕਾਂ ਦਾ ਜੀਵਨ ਕਾਲ ਜਿਹੜਾ ਬਚਦਾ ਸੋ ਸਾਨੂੰ ਇਹਦੀ ਪਰਸੈਂਟੇਜ ਵਧਾਉਣ ਲਈ ਹਰੇਕ ਸਤ੍ਰੁਸਤ ਆਦਮੀ ਔਰਤ ਸਭ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਔਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰਕੇ ਲੋਕਾਂ ਦੀ ਜਿਹੜੀ ਕੀਮਤੀ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਆ ਦੇ ਨਾਲ ਸੋ ਮੈਂ ਦੁਬਾਰਾ ਤੋਂ ਰਿਪੀਟ ਕਰਦਾ ਜੀਉਂਦੇ ਜੀ ਖੂਨਦਾਨ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਤੁਸੀਂ ਵੀ ਮਾਨਸਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਆਓ ਬਾਬਾ ਸਾਹਿਬ ਜੀ ਦੀ ਐਡੋਲੋਜੀ ਨੂੰ ਅਡੌਪਟ ਕਰੀਏ ਔਰ ਇਨਸਾਨੀਅਤ ਦੀ ਜਨਾਲ ਜੁੜੀਏ ਇਨਸਾਨੀਅਤ ਦੀ ਸੇਵਾ ਨਾਲ ਜੁੜੀਏ ਧੰਨਵਾਦ ਹੁਣ ਤੱਕ 40 ਤੋਂ 45 ਯੂਨਿਟ ਜਿਹੜੀ ਗਿਆ ਬਲੱਡ ਡੋਨੇਟ ਹੋ ਚੁੱਕੇ ਆ ਔਰ ਕਾਫੀ ਡੋਨਰਾਂ ਸਾਥੀਆਂ ਦਾ ਤਾਤਾ ਲੱਗਿਆ ਹੋਇਆ ਸਾਡੇ ਡੀਐਮਪੀ ਹਸਪੀਟਲ ਦੀ ਟੀਮ ਕੜੀ ਬਲੱਡ ਇਕੱਤਰ ਕਰ ਰਹੀ ਹੈ ਟੀਐਮਸੀ ਔਰ ਰੈਗੂਲਰ ਹਸਪੀਟਲ ਦੀ ਜਿਹੜੀ ਬਲੱਡ ਬੈਂਕਸ ਹੈ ਉਹ ਬਲੱਡ ਇਕੱਤਰ ਕਰ ਰਹੀ ਹੈ ਔਰ ਇਹ ਜਿਹੜਾ ਬਲੱਡ ਹੈ ਇਕੱਤਰ ਹੋ ਕੇ ਜਦੋਂ ਬਲੱਡ ਬੈਂਕਾਂ ਚ ਜਾਏਗਾ ਇਹਦੇ ਨਾਲ ਇਨਸਾਨੀ ਜ਼ਿੰਦਗੀਆਂ ਨੂੰ ਬਚਾਇਆ ਜਾਏਗਾ ਸੋ ਆਓ ਸਾਰੇ ਜਣੇ ਬਲੱਡ ਡੋਨੇਸ਼ਨ ਲਈ ਜੁੜੀਏ ਅੱਜ ਦਾ ਜਿਹੜਾ ਕੈਂਪ ਹੈ ਹੁਣ 10 ਵਜੇ ਸਟਾਰਟ ਕੀਤਾ ਸੀ ਔਰ 5 ਵਜੇ ਤੱਕ ਦਾ ਇਹ ਕੈਂਪ ਚੱਲੇਗਾ ਔਰ ਸਾਥੀਆਂ ਨੂੰ ਬੇਨਤੀ ਕਰਦਾ ਜਿਹੜੇ ਸਾਡੇ ਫਲੋਰ ਲਾਈਵ 'ਚ ਆ ਕੇ ਇਸ ਮਾਧਿਅਮ ਰਾਹੀਂ ਸਾਨੂੰ ਸੁਣ ਰਹੇ ਆ ਉਹ ਜ਼ਰੂਰ ਇੱਥੇ ਬਲੱਡ ਡੋਨੇਸ਼ਨ ਕਰਨ ਔਰ ਲੋਕਾਂ ਦੇ ਜਿਹੜਾ ਜੀਵਨਦਾਨ ਦੇਣ ਦਾ ਇੱਕ ਮੌਕਾ ਹੈ ਉਹ ਜਿਹੜਾ ਮਿਲਿਆ ਉਹਦਾ ਫਾਇਦਾ ਲਈ ਧੰਨਵਾਦ ਹਾਂਜੀ ਸਰ ਅੱਜ 바ਵਾ ਸਾਹਿਬ ਦੀ ਅੰਬੇਦਕਰ ਜੀ ਨੂੰ ਯਾਦ ਕਰਦੇ ਹੋਏ ਪ੍ਰੀਨਿਰਵਾਣ ਦਾ ਖੂਨਦਾਨ ਕੈਂਪ ਲਾਇਆ ਗਿਆ ਕੀ ਕੋਈ ਅੱਜ 바ਵਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦੇ ਵਕਨ ਨੂੰ ਸਮਰਪਿਤ ਉਹਨਾਂ ਦੀ ਸਮਾਜ ਲੋਕਾਈ ਔਰ ਦੇਸ਼ ਪ੍ਰਤੀ ਦੇਣ ਨੂੰ ਮੁੱਖ ਰੱਖਦੇ ਹੋਏ ਜੋ ਉਹਨਾਂ ਦੀ ਸਮਾਜ ਨੂੰ ਦੇਣ ਸੀ ਜੋ ਲੋਕ ਭਲਾਈ ਦੇ ਕੰਮ ਬਾਬਾ ਸਾਹਿਬ ਚਾਹੁੰਦੇ ਸੀ ਉਸੇ ਕਾਰਜ ਦਾ ਇੱਕ ਛੋਟਾ ਜਿਹਾ ਯਤਨ ਕਰਨ ਦਾ ਜਿਹੜਾ ਯਤਨ ਇਹ ਆ ਇੱਕ ਕਰਨ ਦਾ ਉਪਰਾਲਾ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਅੱਜ ਖੂਨਦਾਨ ਕੈਂਪ ਦੇ ਰੂਪ ਵਿੱਚ ਜਿਹੜਾ ਅਸੀਂ ਕੀਤਾ ਆ ਔਰ ਬਾਬਾ ਸਾਹਿਬ ਨੂੰ ਯਾਦ ਕਰਦੇ ਹੋ ਸਰਗੀ ਸਾਥੀ ਲੇਖ ਰਾਜ ਬਲਗਾ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਆ ਬਲੱਡ ਕੈਂਪ ਦਾ ਆਯੋਜਨ ਕੀਤਾ ਆ ਔਰ ਜਿਹੜਾ ਬਹੁਤ ਆਪਣੇ ਪੂਰੇ ਜੋਰੋ ਸ਼ੋਰ ਨਾਲ ਚੱਲ ਰਿਹਾ ਆ ਜਿਹਦੇ ਵਿੱਚ ਅਸੀਂ ਆਪਣੇ ਟੀਚੇ ਦੇ ਕਾਫੀ ਨਜ਼ਦੀਕ ਜਿਹੜਾ ਆ ਉਹ ਜਾ ਚੁੱਕੇ ਆਂ ਔਰ ਬਹੁਤ ਤੋਂ ਵੱਧ ਲੋਕ ਜਿਹੜੇ ਸਾਥੀ ਆ ਉਹ ਵੱਤੋ ਵੱਧ ਗੰਟੀ ਦੇ ਵਿੱਚ ਬਲੱਡ ਜਿਹੜਾ ਆ ਉਹ ਦਾਨ ਕਰ ਰਹੇ ਆ ਔਰ ਅਸੀਂ ਸਿਰਫ ਬਲੱਡ ਲੈਣ ਤੱਕ ਕੈਂਪੇਨ ਯੋਜਨ ਤੱਕ ਕਰਨ ਤੱਕ ਸੀਮਤ ਹੀ ਨਹੀਂ ਇਹਨੂੰ ਰੱਖਾਂਗੇ ਪੂਰਾ ਸਾਲ 24 ਘੰਟੇ ਸਾਡੀ ਸਰਵਿਸ ਆ ਜਦੋਂ ਵੀ ਕਿਸੇ ਸਾਥੀ ਨੂੰ ਸਮਾਜ ਨੂੰ ਕਿਤੇ ਵੀ ਬਲੱਡ ਦੀ ਲੋੜ ਪੈਂਦੀ ਆ ਤਾਂ ਬਿਲਕੁਲ ਫ੍ਰੀ ਆਫ ਕੋਸਟ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ ਔਰ ਮੈਂ ਬਾਕੀ ਸਾਥੀਆਂ ਨੂੰ ਸਮਾਜ ਦੇ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ ਜੀ ਆਓ ਆਪਾਂ ਇਸ ਮਹਾਦਾਨ ਦਾ ਜਿਹੜਾ ਹਿੱਸਾ ਬਣੀਏ ਔਰ ਜਿਹੜੀਆਂ ਲੋਕਾਂ ਦੀਆਂ ਅਨਮੋਲ ਜ਼ਿੰਦਗੀਆਂ ਆ ਉਹਨਾਂ ਨੂੰ ਬਚਾਉਣ ਦਾ ਯਤਨ ਕਰੀਏ ਜੈਪੀਨ ਜੈਪਾਤ